ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੇਮਕੁੰਟ ਸਾਹਿਬ ਦੀ ਯਾਤਰਾ ਤੇ ਆਏ ਆ। ਮਹਾਰਾਜ ਦੀ ਬੜੀ ਦਇਆ ਵੀ ਉਹ ਪੁਲ ਨਾ ਟੁੱਟਿਆ ਸੀ, ਬਣਾਤਾ ਸਾਰਾ। ਬਹੁਤ ਵਧੀਆ ਬਣਿਆ ਹੋਇਆ ਜੀ ਪੁਲ, ਗੱਡੀਆਂ ਵੀ ਜਾਂਦੀਆਂ ਉੱਪਰ ਇਹਦਾ। ਤੇ ਨਾਲ ਮਹਾਰਾਜ ਦੀ ਕਿਰਪਾ ਦੇ ਨਾਲ ਕੱਲ੍ਹ ਨੂੰ 25, ਅੱਜ 24 ਮਈ 2025 ਆ, 25 ਮਈ ਨੂੰ ਮਹਾਰਾਜ ਦਾ ਪ੍ਰਕਾਸ਼ ਹੋਣਾ। ਜਥਾ ਨਾਲ ਵੀ ਉੱਥੇ ਪਹੁੰਚ ਕੇ ਮਹਾਰਾਜ ਦੇ ਚਰਨਾਂ 'ਚ ਪਹੁੰਚਾਂਗੇ। ਅਸੀਂ ਥੱਲਿਓਂ ਤੁਰ ਪਏ ਆ, ਅੱਗੇ ਰੋਕ ਕੇ ਸਿੱਧਾ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਹੋਣ ਲੱਗੀ ਹੈ, ਪਹਾੜੀ ਯਾਤਰਾ ਤੁਰ ਕੇ ਜਿਹੜੀ ਪੈਦਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਧ ਸੰਗਤ ਜੀ, ਇੱਥੋਂ ਜਿਹੜਾ ਸ਼ੁਰੂ ਹੋ ਜਾਂਦਾ ਹੈ ਰਸਤਾ ਪੁਲ ਤੋਂ, ਪਾਣੀ ਬਹੁਤ ਤੇਜ਼ ਆ ਰਿਹਾ, ਬਹੁਤ ਗੱਜ ਪੈ ਰਹੀ ਹੈ। ਗੁਰੂ ਘਰ ਰਹਿ ਗਿਆ, ਚੜ੍ਹਾਈ ਸ਼ੁਰੂ ਆ।
ਹੋ ਗੁਰੂ ਬਾਜਾਂ ਵਾਲਿਆ।
ਆਹ ਸਾਹਮਣੇ ਗਲੇਸ਼ੀਅਰ ਆ ਜੀ ਉੱਪਰ ਨਜ਼ਦੀਕ ਦਿਖ ਰਿਹਾ, ਉੱਥੇ ਚਿੱਟੀ ਬਰਫ਼ ਪਈ ਆ।
ਹੇਮਕੁੰਟ ਤੇਰਾ
ਤੇ ਇੱਧਰ ਪਹਾੜ ਉੱਚੇ ਉੱਚੇ
ਜੱਗ ਤੋਂ ਨਿਆਰਾ ਏ।
ਆਹ ਪਾਣੀ ਜਾਂਦਾ।
ਦੁਨੀਆ 'ਚ ਦਿਸੇ ਜਿਵੇਂ ਧਰੂ ਤਾਰਾ।
ਉਹ ਨਵਾਂ ਪੁਲ ਆ।
ਤੇਰੇ ਦਰਸ਼
ਉੱਪਰ ਲੱਗਿਆ ਜੀ ਉਹ ਸਾਹਮਣੇ। ਆਹ ਪੁਰਾਣਾ ਹੀ ਆ।
ਚਾਹੁੰਦਾ ਹਰ ਵਾਰ ਵਾਰ ਦਰਸ਼ ਦੀਦਾਰ।
ਇੱਧਰੋਂ ਆਏ ਆ ਅਸੀਂ ਪੁਰਾਣੇ ਰਸਤੇ ਤੋਂ, ਇਹ ਪੁਰਾਣਾ ਰਸਤਾ ਹੈ।
ਬੜੇ ਚਿਰ
ਤੇ ਇੱਧਰ ਨੂੰ ਜਾ ਰਹੇ ਹਾਂ।
ਚਿਰ ਤੋਂ ਤਮੰਨਾ ਤੇਰੇ ਦਰ ਆਉਣ ਦੀ ਗੁਰੂ ਬਾਜਾਂ ਵਾਲਿਆ।
ਬਹੁਤ ਵਧੀਆ। ਉੱਪਰੋਂ ਬਰਫ਼।
ਬੜੇ ਚਿਰ ਤੋਂ ਤਮੰਨਾ ਤੇਰੇ ਦਰ ਆਉਣ ਦੀ ਗੁਰੂ ਬਾਜਾਂ ਵਾਲਿਆ।
ਆਹ ਸਾਧ ਸੰਗਤ ਜੀ, ਪਾਣੀ ਜਾਂਦਾ ਹੇਮਕੁੰਟ ਸਾਹਿਬ ਤੋਂ ਉੱਪਰੋਂ ਆਉਂਦਾ। ਉਹ ਸਾਹਮਣੇ ਬਰਫ਼ ਪਈ ਹੈ, ਚਿੱਟਾ ਹੀ ਚਿੱਟਾ ਪਿੱਛੇ ਵਿੱਚ ਨੂੰ। ਤੇ ਆਹ ਪਾਣੀ ਦੇਖੋ ਕਿੰਨਾ ਖੜਾਕ ਆ। ਆਹ ਬੜੇ ਬੜੇ ਪੱਥਰ ਰੋੜ੍ਹ ਕੇ ਲਿਆਇਆ ਹੋਇਆ ਇਹ। ਇੱਥੇ ਜ਼ਿਆਦਾ ਚਿਰ ਨਹੀਂ ਖੜ੍ਹਨਾ, ਜੋ ਯਾਤਰਾ ਤੇ ਆਉਣਾ ਤੇ ਫਟਾਫਟ ਇੱਥੋਂ ਬਸ ਕੁਝ ਕੁ ਸਮੇਂ ਨਿਕਲ ਜਾਣਾ। ਉਹ ਮੁੰਡੇ ਇੱਥੇ ਖੜ੍ਹੇ ਆ ਨੌਜਵਾਨ, ਦੇਖੋ ਵਿੱਚ ਖੜ੍ਹ ਕੇ ਵੀਡੀਓ ਬਣਾ ਰਹੇ। ਪਾਣੀ ਪਤਾ ਨਹੀਂ ਕਿਹੜੇ ਰਕਤ ਕਿੰਨਾ ਕੁ ਆ ਜਾਵੇ, ਕੋਈ ਪਤਾ ਨਹੀਂ। ਤੇ ਵੱਧਦਾ ਹੀ ਆ, ਘਟਦਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦਰਖਤ ਇੱਥੇ ਬਾਬਾ ਮੋਦਨ ਸਿੰਘ ਜੀ ਬੈਠੇ ਸੀ ਹੇਮਕੁੰਟ ਸਾਹਿਬ ਆ ਕੇ। ਤੇ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਦਰਖਤ ਆ। ਆਹ ਲਿਖਿਆ ਬਾਬਾ ਮੋਦਨ ਸਿੰਘ ਜੀ ਬਾਰੇ। ਆਹ ਜਗ੍ਹਾ ਹੁੰਦੀ ਸੀ ਇਹ 'ਚ ਬਹਿਣ ਨੂੰ ਦਰਖਤ ਦੇ ਅੰਦਰ। ਇੱਥੇ ਠੰਡ ਬਹੁਤ ਜ਼ਿਆਦਾ ਪੈਂਦੀ ਆ, ਬਰਫ਼ ਵੀ ਪੈਂਦੀ ਹੈ ਉੱਪਰ ਪਹਾੜੀਆਂ, ਇੱਧਰ ਗੁਰੂ ਘਰ। ਪਾਤਸ਼ਾਹ ਦੀ ਕਿਰਪਾ ਨਾਲ ਆਪਾਂ ਚੱਲੇ ਹਾਂ ਹੇਮਕੁੰਟ ਸਾਹਿਬ ਨੂੰ ਹੁਣ ਚੜ੍ਹਨ। ਸੋਹਣਾ ਪਹਾੜੀਆਂ ਦੇ ਵਿੱਚ ਘਿਰਿਆ ਹੋਇਆ।
ਔਧ ਜਾਤ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਹੇਮਕੁੰਟ ਸਾਹਿਬ ਯਾਤਰਾ ਤੇ ਆਏ ਆ, ਗੁਰਧਾਮ ਤੇ ਖੜੇ ਆ, ਉੱਪਰ ਚੱਲੇ ਆ ਹੇਮਕੁੰਟ ਸਾਹਿਬ। ਸਾਡੇ ਕੋਲ ਬੱਚੀ ਆ, ਬੇਟੀ, ਇਹਨੇ ਅੰਮ੍ਰਿਤ ਛਕਿਆ ਹੋਇਆ। ਕੁਦਰਤੀ ਖੜੇ ਸੀ, ਵੀਰ ਆ, ਇਹਦੇ ਭਰਾ ਨੇ ਦੋਨੇ ਵੀਰ ਇਹ, ਤੇ ਇਹਨੇ ਅੰਮ੍ਰਿਤ ਛਕਿਆ, ਗੁੱਡੀ ਨੇ ਦਸਤਾਰ ਸਜਾਈ ਆ। ਤੇ ਮੈਂ ਵੀਰਾਂ ਨੂੰ ਬੇਨਤੀ ਕੀਤੀ ਆ, ਮੈਂ ਤਾਂ ਵੀਡੀਓ ਬਣਾਈ ਇਹਨਾਂ ਦਾ ਵੀ ਮਹਾਰਾਜ ਕਿਰਪਾ ਕਰੇ, ਭੈਣ ਦਾ ਅੰਮ੍ਰਿਤ ਛਕਿਆ, ਬੱਚੀ ਦਾ, ਬੇਟੀ ਦਾ, ਤੇ ਮਹਾਰਾਜ ਕਿਰਪਾ ਕਰਨ ਇਹ ਵੀ ਵੀਰ ਅੰਮ੍ਰਿਤ ਛਕਣ। ਜਿੰਨੀ ਹੇਮਕੁੰਟ ਸਾਹਿਬ ਯਾਤਰਾ ਦੀ ਸੰਗਤ ਆਉਂਦੀ ਆ, ਦਾਸ ਸਾਰਿਆਂ ਨੂੰ ਅਪੀਲ ਕਰਦੇ, ਜਿਹੜੇ ਵੀਰ ਸਾਡੇ ਮੋਨੇ ਨੇ ਜਾਂ ਕੇਸ ਦਾੜ੍ਹਾ ਕਟਾਉਂਦੇ ਆ ਇੱਦਾਂ, ਉਹਨਾਂ ਨੂੰ ਬੇਨਤੀ ਆ, ਗੁਰੂ ਕੇ ਪਿਆਰਿਓ, ਇੱਥੇ ਆਏ ਹੋ ਗੁਰੂ ਕਲਗੀਧਰ ਦੇ ਧਾਮ ਤੇ ਹੇਮਕੁੰਟ ਸਾਹਿਬ, ਤੇ ਆਹ ਦਾੜ੍ਹੇ ਕੇਸ ਰੱਖ ਕੇ ਜਾਓ, ਜ਼ਰੂਰ ਸਿੱਖਿਆ ਲੈ ਕੇ ਜਾਓ। ਆਉਣ ਦਾ ਕੋਈ ਫਾਇਦਾ ਨਹੀਂ ਏਦਾਂ ਜੇ ਗੁਰੂ ਦੀ ਸਿੱਖਿਆ ਨਹੀਂ ਲੈ ਕੇ ਗਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰਿਓ, ਤੁਰਦੇ ਤੁਰਦੇ ਇੱਥੇ ਪਹੁੰਚ ਗਏ ਆ। ਆਹ ਸੋਟੀ ਆ ਦਾਸ ਦੀ, ਤੇ ਬਰਸਾਤੀ ਵੀ ਪਾਈ ਆ। ਤੇ ਆਹ ਉੱਪਰ ਨੂੰ ਜਾ ਰਹੇ, ਬਸ ਨੇੜੇ ਰਹਿ ਗਿਆ ਹੇਮਕੁੰਟ ਸਾਹਿਬ, ਉੱਪਰ ਆ ਗਿਆ। ਉਹ ਰਹਿ ਗਿਆ ਉੱਪਰ।
ਗਜ ਜਿਉ
ਤੇ ਆਹ ਗਲੇਸ਼ੀਅਰ, ਬਹੁਤ ਸੋਹਣਾ ਬਰਫ਼ ਦਾ ਇਲਾਕਾ। ਆਹ ਬਰਫ਼ ਦੇ ਵਿੱਚੋਂ ਲੰਘ ਕੇ ਆਏ ਅਸੀਂ ਸਾਰੇ ਚ।
ਸਭ ਕਿਛ ਉਪਾਏ।
ਸਾਰਾ ਵਿੱਚੋਂ ਲੰਘਣਾ ਬਰਫ਼ ਦੇ।
ਕਿਛ ਤੁਮਰੈ
ਆਹ ਵੀ ਦਿਖਾਉਂਦਾ ਮੈਂ।
ਤੁਮ ਹੀ ਹੋਤ ਸਹਾਏ। ਸੰਗ ਸਖਾ ਸਭ ਤਜ ਗਏ, ਕੋਊ ਨ ਨਿਭਿਓ ਸਾਥ। ਕਹੋ ਨਾਨਕ ਏ ਬਿਪਤ ਮੈਂ, ਟੇਕ ਏਕ ਰਘੁਨਾਥ। ਕਹੋ ਨਾਨਕ ਏ ਬਿਪਤ ਮੈਂ, ਟੇਕ ਏਕ ਰਘੁਨਾਥ, ਟੇਕ ਏਕ ਰਘੁਨਾਥ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ।
ਇੱਧਰ ਸਾਰਾ ਗਲੇਸ਼ੀਅਰ ਹੈ ਜੀ, ਤਾਂ ਸਰੋਵਰ।
ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰ
ਪਾਣੀ ਜੰਮਿਆ ਪਿਆ ਸਾਰਾ। ਅੱਜ 25 ਮਈ 2025 ਆ। ਇਹਦੇ ਗੁਰੂ ਹੇਮਕੁੰਟ ਸਾਹਿਬ ਗੁਰਦੁਆਰਾ ਨਾਲ ਹੀ ਆ ਬਰਫ਼ ਜੰਮੀ ਪਈ ਆ। ਮੈਂ ਸੋਟੀ ਇੱਥੇ ਵਿੱਚ ਰੱਖ ਕੇ ਵੀਡੀਓ ਬਣਾ ਲਵਾਂ।
ਨਾਮ ਉਰ ਮੈਂ ਗਹਿਓ।
ਆਹ ਚੋਟੀਆਂ
ਜਾ ਕੈ ਸਮ ਨਹੀਂ ਕੋਇ।
ਉਹ ਦੇਖਿਓ ਬਾਬਾ ਜੀ, ਚੱਕਿਓ ਮਾੜਾ, ਗਿਰ ਗਿਆ ਬਾਈ।
ਜਹ ਸਿਮਰਤ ਸੰਕਟ ਮਿਟੈ।
ਗਿਰ ਜਾਂਦੇ ਆ ਬਹੁਤ ਸੰਗਤ। ਬਹੁਤ ਧਿਆਨ ਨਾਲ ਤੁਰਿਆ ਕਰੋ ਬਾਈ ਉੱਥੇ ਸਾਧ ਸੰਗਤ ਜੀ। ਇੱਥੇ ਉਹ ਵੀਰ ਗਿਰ ਗਿਆ ਉੱਥੇ ਇੱਕ। ਸੱਟ ਤਾਂ ਨੀ ਲੱਗੀ ਵੀਰੇ? ਚੱਲ ਸ਼ੁਕਰ ਆ ਬਚਾਅ ਹੋ ਗਿਆ। ਬਹੁਤ ਸੋਹਣਾ ਵਿਊ ਆ, ਦੇਖੋ ਬਰਫ਼ ਪਈ ਆਲੇ ਦੁਆਲੇ ਹੈਂ। ਆ ਇੱਧਰ ਸਰੋਵਰ ਆ। ਆਹਾ, ਕਿਆ ਬਾਤ ਆ।
ਆਪ ਜੀ ਦੇ ਪਾਵਨ ਪਵਿੱਤਰ ਤਪ ਅਸਥਾਨ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੀ 2025 ਦੀ ਯਾਤਰਾ ਆਰੰਭ ਹੋ ਰਹੀ ਹੈ ਜੀ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਕੇ ਹਜ਼ੂਰ ਅਰਦਾਸ ਬੇਨਤੀ, ਆਪ ਜੀ ਦੇ ਪਾਵਨ ਪਵਿੱਤਰ ਸਰੂਪ। ਬਖਸ਼ਣਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਕਰੋ ਕਿਰਪਾ, ਬਖਸ਼ੋ, ਹੁਕਮਨਾਮੇ ਸਾਧ ਸੰਗਤ ਨੂੰ ਨਿਹਾਲ ਕਰੋ ਜੀ। ਉਪਰੰਤ ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ਿਓ ਜੀ। ਕੜਾਹ ਪ੍ਰਸ਼ਾਦ।